ਹਾਏ ਡਾਂਗ ਵਰਗਿਆ ਵੇ ਯਾਰਾ, ਤੇਰੇ ਤੇ ਮਰਦੀ ਆਂ। ਕਿਵੇਂ ਆ?
ਕੀ ਹੋ ਗਿਆ? ਬੜਾ ਖੁਸ਼ ਹੋਇਆ ਫਿਰਦਾ।
ਵਿਆਹ ਆ ਗਿਆ ਮੇਰੀ ਸਹੇਲੀ ਦਾ, ਮੈਨੂੰ ਸੱਦਿਆ ਵਿਆਹ।
ਤੇਰੀ ਸਹੇਲੀ ਨੇ ਵਿਆਹ ਕਰਾ ਲਿਆ, ਤੈਨੂੰ ਸੱਦ ਲਿਆ?
ਤੇ ਹੋਰ, ਉਹ ਚੱਲਿਆ ਵਾ ਰਿਵਾਜ।
ਅੱਛਾ, ਠੀਕ ਆ।
ਲੀੜੇ ਲੈ ਲੈ, ਕੋਟ ਪੈਂਟ ਪਾਇਆ, ਕੋਟ ਪੈਂਟ।
ਕਿੱਥੋਂ ਲੈ ਕੇ ਆਏਂਗਾ ਲੀੜੇ?
ਭਗਤੋਂ ਲਿਆਵਾਂਗੇ।
ਉਹ ਯਾਰ, ਉਹੀ ਅਨਪੜ੍ਹਾਂ ਵਾਲੀ ਗੱਲ ਕਰਤੀ, ਭਗਤ ਹੀ ਕਰਨਾ।
ਫਿਰ ਮੇਰੇ ਕੋਲ ਤਾਂ ਲੀੜੇ ਹੈ ਨਹੀਂਗੇ।
ਆ ਆਨਲਾਈਨ ਮੰਗਾ ਕੇ ਦਿੰਦਾ ਤੈਨੂੰ ਲੀੜੇ।
Pant coat, pant coat.
ਆ ਦੇਖ।
ਭੈਣ ਚੋ ਕਿੰਨਾ ਤਗੜਾ ਪੈਂਟ ਕੋਟ ਆ। ਖਾਕੀ ਜਾ ਕਰਦੇ, ਖਾਕੀ ਜਾ।
ਖਾਕੀ ਆ, ਹੋਰ ਕੁਛ?
ਨੀਕਰ, ਨੀਕਰ ਵੀ ਹੈ ਨੀ?
ਨੀਕਰ ਵੀ ਹੈ ਨੀ।
ਨੀਕਰ ਕਰਦੇ, ਨੀਕਰ।
ਹੋਰ?
ਆਹ ਕਾਲੀ ਨੀਕਰ ਕਰਦੇ।
ਕਰਤੀ, ਕਰਤੀ।
ਓਏ, ਉਹਦੇ ਵਾਸਤੇ ਵੀ ਲੈ ਚੱਲਦੇ ਆ।
ਕੀ ਲੈ ਕੇ ਜਾਏਂਗਾ ਉਹਦੇ ਵਾਸਤੇ?
ਕੁੜਤੀ ਜੀ ਵੇਖ ਲੈ, ਕੁੜਤੀ ਜੀ, ਕੁੜਤੀ।
ਕੁੜਤੀ।
ਆ ਚੱਲ, ਆ ਕਰਦੇ, ਆ ਕਰਦੇ।
ਕਿਹੜਾ ਰੰਗ ਲੈਣਾ?
ਗੁਲਾਬੀ, ਗੁਲਾਬੀ ਕਰ।
ਆ ਕਰ ਦਿੰਦੇ ਆ। ਤੇ ਐਡਰੈਸ ਦੇਤਾ ਤੇਰਾ।
ਚੱਲਾਂਗੇ।
ਤੇ ਤੈਨੂੰ ਫੋਨ ਆਊ ਕੱਲ੍ਹ ਨੂੰ।
ਪਰਸੋਂ ਤਾਂ ਵਿਆਹ ਹੈਗਾ।
ਉਹ ਕੱਲ੍ਹ ਨੂੰ ਫੋਨ ਆਊਗਾ, ਫੋਨ ਨਾ ਬੰਦ ਕਰ ਲਈਂ।
ਲੀੜੇ ਨਾ ਫੁੱਦੂ ਹੋਣ।
ਉਹ ਇੱਕ ਨੰਬਰ, ਮੈਂ ਮੰਗਾਉਣਾ ਲੀੜੇ।
ਚੱਲਾਂਗੇ, ਚੱਲਾਂਗੇ।
ਬਸ ਚੱਲਾਂਗੇ, ਚੱਲਾਂਗੇ, ਠੀਕ ਆ। ਹਾਂ, ਚੱਲੂੰਗਾ, ਮੈਂ ਵੀ ਚੱਲੂੰਗਾ, ਬਸ ਠੀਕ ਆ।
ਚੱਲਾਂਗੇ।
ਹੈਲੋ ਬਾਈ, ਬਲਦੇਵ ਬੋਲਦਾ? ਬਾਈ, ਆਪਣਾ ਪਾਰਸਲ ਆਇਆ ਸੀ ਯਾਰ, ਤੇ ਮੈਂ ਅੱਡੇ ਤੇ ਖੜਾ, ਸੱਪੜਾ ਬਣੀ ਜਾਂਦਾ ਇੱਥੇ ਯਾਰ। ਇੱਥੇ ਆ ਜਾ, ਹਿੰਮਤ ਨਾਲ ਆ ਜੀਂ ਬਾਈ ਯਾਰ, ਗਾਂਹ ਵੀ ਜਾਣਾ ਯਾਰ ਮੈਂ। ਠੀਕ।
ਚਾਚਾ, ਵਿਆਹ ਨਹੀਂ ਗਿਆ?
ਵਿਆਹ ਜਾਣਾ ਸੀ, ਕੱਲ੍ਹ ਨੂੰ ਤਾਂ ਵਿਆਹ, ਭੈਣ ਦੇ ਯਾਰ ਨੇ ਪਤਾ ਨਹੀਂ ਲੀੜੇ ਮੰਗਾ ਤੇ, ਲੀੜਿਆਂ ਵਾਲਾ ਆਇਆ ਹੀ ਨਹੀਂ। ਹੈਲੋ, ਹਾਂ, ਮੈਂ ਹਾਂ ਬਲਦੇਵ ਸਿੰਘ ਹੀ ਹਾਂ ਜੀ। ਤੁਸੀਂ ਕੌਣ? ਅੱਛਾ, ਪਾਰਸਲ ਵਾਲੇ, ਹਾਂ ਹਾਂ, ਅਸੀਂ ਲੀੜੇ ਮੰਗਾਏ ਸੀਗੇ। ਕਿੱਥੇ ਖੜਾ ਬਾਈ ਤੂੰ? ਅੱਡੇ ਤੇ? ਆ ਗਿਆ ਬਾਈ, ਮੈਂ ਆ ਗਿਆ। ਫੋਨ ਆ ਗਿਆ, ਆ ਗਿਆ, ਆ ਗਿਆ, ਹੁਣੀ ਆ ਗਿਆ। ਕਿਵੇਂ ਆ ਬਾਈ, ਕਿਵੇਂ ਆ?
ਵਧੀਆ ਜੀ, ਵਧੀਆ।
ਪਾਰਸਲ ਵਾਲਾ ਬਾਈ ਤੂੰ?
ਹਾਂ ਬਾਈ, ਹਾਂ।
ਸਮਾਨ ਮੰਗਾਇਆ ਸੀਗਾ ਬਾਈ।
ਕਿਹੜੇ ਨਾਂ ਤੇ ਬਾਈ?
ਬਾਈ, ਬਲਦੇਵ ਸਿੰਘ ਨਾਂ ਤੇ।
ਠੀਕ ਆ ਬਾਈ, ਫੋਨ ਲਾਇਆ ਤੈਨੂੰ।
ਹਾਂ ਬਾਈ, ਬੜਾ ਚਾਅ।
ਕਿਵੇਂ ਸਾਹ ਚੜਾਈ ਬੈਠਾ?
ਬਾਈ, ਚਾਅ ਬੜਾ, ਮੈਂ ਸਮਾਨ ਮੰਗਾਇਆ ਸੀ, ਵਿਆਹ ਜਾਣਾ ਮੈਂ ਬਾਈ। ਤੂੰ ਕਿੱਥੋਂ ਆਉਣਾ ਬਾਈ?
ਬਾਈ, ਆਪਾਂ ਬਠਿੰਡੇ ਤੋਂ ਆਉਣੇ ਆ।
ਬਾਈ, ਆਪਣਾ ਸਮਾਨ ਸੀਗਾ।
ਪੈਸੇ ਕਰਤੇ ਜੀ, ਕਰਨੇ ਆ?
ਪੈਸੇ ਬਾਈ ਯਾਰ, ਮੁੰਡਾ ਕਹਿੰਦਾ ਸੀ ਉਦੋਂ ਹੀ ਦੇਣੇ ਆ ਮੌਕੇ ਤੇ।
ਫੇਰ ਕਰ, ਪੈਸੇ ਕਰ।
ਪੈਸੇ ਲੈ ਲਾ। 2000 ਰੁਪਇਆ ਆਂਹਦਾ ਸੀ ਬਾਈ ਉਹ।
ਫੇਰ ਕਰ, ਕਰ ਭਰਾ।
ਆ ਲੈ ਬਾਈ, 2000 ਰੁਪਇਆ ਬਾਈ ਸਾਰਾ। ਆ ਲੈ, ਗਿਣਿਆ ਬਾਈ ਆ ਬਾਈ। ਸਮਾਨ ਦੇ ਬਾਈ ਆਪਣਾ। ਤਿੰਨ ਚੀਜ਼ਾਂ ਸੀ ਬਾਈ, ਤਿੰਨ।
ਹਾਂ, ਇੱਕ ਮਿੰਟ ਬਾਈ।
ਦਿਖਾ ਦੇ ਬਾਈ ਯਾਰ, ਮੈਂ ਪਾ ਪੂ ਕੇ ਵੀ ਦੇਖੂੰਗਾ।
ਇੱਕ ਤਾਂ ਕੋਟ ਪੈਂਟ ਸੀ।
ਹਾਂ ਬਾਈ, ਹਾਂ।
ਇੱਕ ਲੇਡੀਜ਼ ਸਮਾਨ ਸੀ।
ਹਾਂ, ਇੱਕ ਲੇਡੀ ਸਮਾਨ ਸੀ ਬਾਈ।
ਤੇ ਇੱਕ ਤੂੰ ਹੋਰ
ਉਹ ਭੈਣ ਚੋਦ ਦਾ
ਨਿੱਕਰ ਮੰਗਾਈ ਸੀ ਬਾਈ ਇੱਕ।
ਉਹ ਭੈਣ ਚੋਦ ਸੁੰਗੜੀ ਵੀ ਆ, ਕਿਵੇਂ ਪਾਊ ਉਹ? ਆ ਬਾਈ।
ਆ ਚੱਕ ਸਮਾਨ ਬਾਈ, ਚੱਕ ਸਮਾਨ, ਗਾਂਹ ਵੀ ਜਾਣਾ ਮੈਂ ਯਾਰ।
ਬਾਈ, ਆਹ ਪਾਈ ਪੂਈ ਵੀ ਆ ਪਹਿਲਾਂ ਕਿਸੇ ਦੀ?
ਨਹੀਂ ਨਹੀਂ ਬਾਈ, ਮਗਰ ਪੈਕ
ਭੈਣ ਚੋਦ ਸਹੇਲੀ ਵਾਸਤੇ ਮੰਗਾਈ।
ਆ ਦੇਖ ਬਾਈ ਯਾਰ।
ਘਰੇ ਆ ਕੇ ਖੋਲ ਕੇ ਦੇਖ ਲੈਂਦਾ ਯਾਰ।
ਬਾਈ ਮੈਂ ਪਹਿਲੀ ਵਾਰੀ ਮੰਗਾ ਆ ਨਿੱਕਰ ਭੈਣ ਚੋ ਬਾਈ ਯਾਰ, ਭੰਗਾਂ ਦੇ ਪਾਈ ਹੁੰਦੀ ਆ ਯਾਰ।
ਓਏ ਬਾਈ, ਇਹ ਕਿਉਂ ਕਮਲ ਮਾਰੀ ਜਾਂਦਾ ਯਾਰ? ਮੈਂ ਗਾਂਹ ਵੀ ਜਾਣਾ, ਬਥੇਰੇ ਦੇਣੇ ਆ।
ਉਹ ਫੁੱਦੂ ਸਮਾਨ ਯਾਰ ਲਈ ਫਿਰਦਾ ਯਾਰ ਬਾਈ। ਇੱਕ ਪੈਂਟ ਕੋਟ ਸੀ ਆਪਣਾ, ਆਹ ਨਹੀਂ ਮੇਰਾ ਬਾਈ, ਇਹ ਨਹੀਂ ਮੇਰਾ ਬਾਈ, ਆਪਣਾ ਪੈਂਟ ਕੋਟ ਸੀਗਾ ਯਾਰ।
ਆ ਪਿਆ ਬਈ ਆ। ਆ ਪੈਂਟ ਕੋਟ ਆ ਬਈ।
ਉਹ ਕੰਮ ਹੀ ਯਾਰ ਭੈਣ ਚੋਦ ਦਾ ਯਾਰ, ਆਹ ਤਾਂ ਹੁਣ ਉਹਦੇ ਵਾਸਤੇ ਮੈਂ ਲੈ ਕੇ ਜਾਣੀ ਸੀਗੀ। ਪੈਂਟ ਕੋਟ ਆ ਬਾਈ ਇਹ।
ਹਾਂ ਬਈ ਹਾਂ।
ਬਾਈ ਜੈਪ ਕਿੱਥੇ ਤੇ?
ਤੇ ਪਾਰੀ ਬਾਈ, ਕੋਈ ਨਾ ਘਾਬਰੇਗਾ ਤਾਂ ਫਿਰਦਾ ਯਾਰ।
ਕਿੱਥੇ ਆ ਬਾਈ? ਮੈਨੂੰ ਤਾਂ ਜੈਪ ਨਹੀਂ ਦੀਂਦੀ।
ਆ ਪਈ ਆ।
ਆ ਪਈ, ਆ ਪਈ। ਬਾਈ ਮੈਂ ਵਿਆਹ ਜਾਣਾ ਕੱਲ ਨੂੰ।
ਬਾਈ ਚੱਕ ਸਮਾਨ ਕੇ ਨਾ, ਮੈਂ ਗਾਂਹ ਵੀ ਜਾਣਾ ਯਾਰ।
ਉਹ ਯਾਰ ਖੜ ਜਾ ਬਾਈ, ਪੈਸੇ ਦਿੱਤੇ ਵੇ ਤੈਨੂੰ।
ਤੂੰ ਯਾਰ ਕਿਉਂ ਕਮਲਾ ਕਰੀ ਜਾਣਾ ਬਾਈ ਯਾਰ?
ਬਾਬਾ ਪੈਂਟ ਕੋਟ ਦਾ ਸਿਰਾ ਓਏ ਭੈਣ ਚੋ।
ਬਾਈ ਵੀ ਇੱਕ ਨੰਬਰ ਹੀ ਸਮਾਨ ਆਉਂਦਾ ਸਾਡੇ ਕੋਲ ਤਾਂ ਬਾਈ।
ਸਿਰਾ ਆ ਸਿਰਾ ਭੈਣ ਚੋਦ ਦਾ। ਇਹਦਾ ਪਜਾਮਾ ਆਇਆ ਸੀ ਬਾਈ।
ਤੇ ਵਿੱਚ ਹੀ ਹੋ ਬਾਈ।
ਬਾਬਾ ਦਾ ਸਿਰਾ ਓਏ। ਆਹ ਕੀ ਭੈਣ ਚੋਦ, ਮੈਂ ਤਾਂ ਉੱਥੇ ਟੈਂਪੂ ਲੱਗੂ। ਆ ਕੀ ਆ ਪੈਂਟ ਕੋਟ ਨਾਲ?
ਤੇ ਬਾਈ ਜਿਹੜਾ ਆਰਡਰ ਕੀਤਾ ਉਹੀ ਆਉਣਾ ਸਮਾਨ।
ਭੈਣ ਚੋਦ ਬਾਈ ਮੇਰੇ ਤਾਂ ਪੈਸੇ ਦੇ। ਆ ਕੀ ਯਾਰ,
ਤੇ ਯਾਰ ਐਵੇਂ ਜੇ ਮੈਂ ਪੈਸੇ ਮੋੜੀ ਯਾਰ।
ਕੱਲਾ ਪੈਂਟ ਕੋਟ ਸਹੀ ਆ
ਤੇ ਆਰਡਰ ਯਾਰ ਕੋਈ ਕਰੋਗੇ ਉਹੀ ਆਊਗਾ, ਹੋਰ ਨਾ ਕਿਸੇ ਦਾ ਆ ਗਿਆ।
ਬਾਈ ਆਪਾਂ ਦਾ ਭੈਣ ਫੁੱਦੂ ਸਮਾਨ ਆ ਬਾਈ।
ਪਿੱਛੇ ਮੈਂ ਦੋ ਦੇ ਕੇ ਆਇਆ, ਵਧੀਆ ਸਮਾਨ ਨਿਕਲਿਆ।
ਮੈਂ ਪੈਸੇ ਦੇ ਬਾਈ ਮੇਰੇ ਤਾਂ ਯਾਰ।
ਐਵੇਂ ਪੈਸੇ ਦੇ ਯਾਰ। ਆ ਚੱਕ ਸਮਾਨ, ਚੱਕ ਆਪਦਾ ਸਮਾਨ, ਚੱਕ ਆਪਦਾ, ਆ ਗਾਂਹ ਵੀ ਜਾਣਾ।
ਆਹ ਮੈਂ ਕਿਵੇਂ ਪਾ ਕੇ ਜਾਊਂ ਬਾਈ ਯਾਰ? ਬਾਈ ਮੇਰਾ ਸਮਾਨ ਨਹੀਂ ਤੇ ਮੈਂ ਗੱਲ ਦੱਸਦੀ, ਤੂੰ ਭੈਣ ਚੋਦ ਗੰਦ ਪੈਂਦਾ ਝੋਲਾ ਭਰੀ ਫਿਰਦਾ ਆਪਣੇ ਦਾ। ਬਾਈ ਪੈਸੇ ਦੇ, ਮੈਂ ਤਾਂ ਵਿਆਹ ਜਾਣਾਗਾ, ਮੈਨੂੰ ਨਹੀਂ ਪਤਾ। ਪੈਸੇ ਦੇ ਬਾਈ ਯਾਰ।
ਧੱਕਾ ਕੇ ਮਾਰੇ ਤੂੰ।
ਓਏ ਆ ਯਾਰ ਹੁਣ
ਆ ਚੱਕ, ਆ ਚੱਕ ਯਾਰ ਸਮਾਨ ਆਪਦਾ।
ਬਾਈ ਪੈਸੇ ਦੇ ਫਿਰ ਆ ਬਾਈ, ਆਪਣੇ ਪੈਸੇ ਵੀ ਚਾਹੀਦੇ ਆ ਬਾਈ।
ਮੈਂ ਜਾਣਾ, ਗਾਂਹ ਜਾਣਾ ਬਾਈ।
ਤੈਨੂੰ ਮੈਂ ਦੱਸਦੀ ਗੱਲ, ਪੈਸੇ ਦੇ। ਭੈਣ ਚੋਦ ਗੰਦ ਦਾ ਝੋਲਾ ਭਰੀ ਬੈਠਾ, ਪੈਸੇ ਦੇ, ਮੈਨੂੰ ਨਹੀਂ ਪਤਾ।
ਬਾਈ
ਐ ਮੈਂ ਸੰਤ ਪਾੜ ਦੂੰਗਾ, ਗੰਦ ਦਾ ਝੋਲਾ ਭਰੀ ਫਿਰਦਾ, ਮੇਰਾ ਪੈਸੇ ਦੇ।
ਲੈ ਬਾਈ।
ਮੈਂ ਨਹੀਂ ਆ ਭੈਣ ਚੋਦ ਪਾਉਣਾ ਸਮਾਨ ਲੋਕਾਂ ਦੇ, ਤੂੰ ਭੈਣ ਦੀ ਲੰਨ ਪੈਸੇ ਦੇ।
ਆ ਚੱਕ ਯਾਰ। ਕਿੱਦਾਂ ਕਮਲਿਆਂ ਨਾਲ ਮੱਥਾ ਪੈ ਜਾਂਦਾ ਕਿੱਦਾਂ।
ਭੈਣ ਚੋਦ ਗੰਦ ਦਾ ਝੋਲਾ ਭਰੀ ਫਿਰਦਾ, ਫੁੱਦੂ ਨਵਾਂ ਨੈਟ ਤੋਂ ਭੈਣ ਚੋਦ। ਉੱਠ ਜਾ ਬਾਈ,
ਪਾਪਾ ਕਿੱਧਰ ਕਮਲਿਆਂ ਨਾਲ ਮੱਥਾ ਪੈ ਜਾਂਦਾ।
ਫੁੱਦੂ ਸਮਾਨ ਆ। ਉੱਠ ਜਾ ਇੱਥੇ, ਸਾਡੇ ਪਿੰਡ ਨਾਲ ਹੀ ਭੈਣ ਚੋਦ ਦਾ।
ਜਾ ਓਏ।